ਬੈਨਰ ਦੇਖੋ ਮੇਨ ਕਿਉਂਕਿ ਇਹਨਾਂ ਨੇ ਜਿਹੜੀ ਰੈਲੀ ਕੀਤੀ ਹੈ ਜਿਹੜੀਆਂ ਇਹਨਾਂ ਨੇ ਹੁਣ ਤੱਕ ਵੀਡੀਓ ਪਾਈਆਂ ਸੀ ਕਿ 19 ਤਰੀਕ ਦੀ ਜਿਹੜੀ ਰੈਲੀ ਹੋ ਰਹੀ ਹੈ ਸਾਡੀ ਉਹ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਹੋ ਰਹੀ ਆ ਬੰਦੀ ਸਿੰਘਾਂ ਦੀ ਉੱਥੇ ਗੱਲ ਹੋਊਗੀ ਪਰ ਪਹਿਲਾਂ ਇਹ ਦੇਖੋ ਤੁਸੀਂ ਪਿੱਛੇ ਬੈਨਰ ਜਿਹੜਾ ਲੱਗਿਆ ਸੀਗਾ ਉਹਦੇ ਤੇ ਸੰਤਾਂ ਦੀ ਫੋਟੋ ਲੱਗੀ ਹੋਈ ਸੀਗੀ ਭਾਈ ਖਾਲੜਾ ਜੀ ਦੀ ਫੋਟੋ ਲੱਗੀ ਹੋਈ ਸੀ ਬਾਈ ਦੀਪ ਸਿੱਧੂ ਦੀ ਲੱਗੀ ਹੋਈ ਸੀ ਫੋਟੋ نیچے ਲੱਗੀ ਹੋਈ ਸੀ ਕਿ ਅੰਮ੍ਰਿਤਪਾਲ ਦੀ ਤੇ ਸਰਬਜੀਤ ਸਿੰਘ ਖਾਲਸਾ ਦੀ ਇਹ ਪੰਜ ਫੋਟੋਆਂ ਲਗੀਆਂ ਹੋਈਆਂ ਸੀਗੀਆਂ ਪਰ ਗੱਲ ਉਥੇ ਬੰਦੀ ਸਿੰਘਾਂ ਦੀ ਹੋ ਰਹੀ ਸੀ ਤੇ ਬੰਦੀ ਸਿੰਘਾਂ ਦੀ ਇੱਕ ਵੀ ਕਿਸੇ ਦੀ ਫੋਟੋ ਨਹੀਂ ਸੀ ਸਟੇਜ ਦੇ ਉੱਪਰ ਹਾਲਾਂਕਿ ਤੁਹਾਨੂੰ ਵੀ ਪਤਾ ਵਾ ਕਿ ਚੱਬੇ ਦੀ ਧਰਤੀ ਦੇ ਉੱਪਰ ਜਦੋਂ ਸਰਬੱਤ ਖਾਲਸਾ ਹੋਇਆ ਸੀ 7.5 ਤੋਂ ਲੈ ਕੇ 8 ਲੱਖ ਦਾ ਇਕੱਠ ਹੋਇਆ ਸੀ ਉਸ ਇਕੱਠ ਨੇ ਭਾਈ ਜਗਤਾਰ ਸਿੰਘ ਹਵਾਰਾ ਨੂੰ ਜਥੇਹਾਰਾ ਲਾਨਿਆ ਸੀ ਇਹਨਾਂ ਨੇ ਤਾਂ ਆਪਣੇ ਜਥੇਦਾਰ ਦੀ ਵੀ ਫੋਟੋ ਲਾਉਣੀ ਸਹੀ ਨਹੀਂ ਸਮਝਿਆ ਤੁਹਾਡੇ ਸਾਹਮਣੇ ਆ ਕੱਲ ਸਾਰਾ ਕੋ ਸਾਹਮਣੇ ਆ ਜੇ ਕੋਈ ਸਾਡੇ ਤੇ ਕੁਝ ਹੋਵੇ ਮੈਂ ਕਹਿੰਦਾ ਮੈਂ ਜੇ ਕਿਤੇ ਝੂਠ ਬੋਲਣਾ ਜਾਂ ਕਿਸ਼ੂਰ ਆ ਐਂ ਚ ਲਿਖ ਦਿਓ ਕਮੈਂਟ ਚ ਉਹ ਮੈਂ ਤੁਹਾਨੂੰ ਪ੍ਰੂਫ ਭੇਜ ਦੂੰਗਾ ਸਾਡੇ ਜਥੇਦਾਰ ਹੈਗੇ ਪਾਈ ਜਗਤਾਰ ਸਿੰਘ ਹਵਾਰਾ ਠੀਕ ਨਹੀਂ ਉਹਨਾਂ ਦੀ ਇੱਕ ਵੀ ਕਿਤੇ ਫੋਟੋ ਦਿਖਾ ਦਿਓ ਸਟੇਜ ਤੇ ਬੈਕਸਾਈਡ ਤੇ ਲੱਗੀ ਹੋਵੇ ਤਾਂ ਇੱਕ ਵੀ ਫੋਟੋ ਇੱਕ ਵੀ ਫੋਟੋ ਹਾਲਾਕੀ ਜਿਹੜੇ ਆਪਣੀ ਨਿੰਗ ਜੱਥੇ ਬੰਦੀ ਬੈਠੇ ਹੀ ਉੱਥੇ ਸਭ ਤੋਂ ਪਹਿਲਾ ਇੱਕ ਜਦੋਂ ਦਾ ਮੋਰਚਾ ਸਟਾਰਟ ਹੋਇਆ ਬੰਦੀ ਸਿੰਘਾ ਬੰਦੀ ਸਿੰਘਾ ਦਾ ਮੋਹਾਲੀ ਜਦੋਂ ਦਾ ਮੋਰਚਾ ਕੌਮੀ ਸਾਹਿਬ ਮੋਰਚਾ ਮੋਹਾਲੀ ਜਦੋਂ ਦਾ ਸਟਾਰਟ ਹੋਇਆ ਪਹਿਲੇ ਦਿਨ ਤੋਂ ਨਿੰਗ ਜੱਥੇ ਬੰਦੀਆਂ ਜਿਹੜੀਆਂ ਬੈਠੀਆਂ ਨੇ ਬਾਬਾ ਰਾਜਾ ਰਾਜ ਸਿੰਘ ਦੀ ਉਹਨਾਂ ਨੇ ਇਤਰਾਜ਼ ਵੀ ਕੀਤਾ ਕੱਲ ਉੱਥੇ ਸਟੇਜ ਤੇ ਖੜ ਕੇ ਕਿਹਾ ਵੀ ਕਿ ਬੰਦੀ ਸਿੰਘਾ ਦੀ ਗੱਲ ਹੋ ਰਹੀ ਹੈ ਤੇ ਬੰਦੀ ਸਿੰਘਾ ਦੀ ਫੋਟੋ ਇੱਕ ਵੀ ਨਹੀਂ ਹੈਗੀ ਉਹਨਾਂ ਨੇ ਸਰੇ ਆਮ ਕਿਹਾ ਉੱਥੇ ਸਟੇਜ ਤੇ ਖੜ ਕੇ ਤੇ ਜਿਹੜੇ ਬਾਕੀ ਬੰਦੇ ਬੋਲ ਕੇ ਗਏ ਨੇ ਉਹਨਾਂ ਨੇ ਕਿਉਂ ਨਹੀਂ ਇਤਰਾਜ਼ ਦਿੱਤਾ ਆਇਆ ਇਸ ਦਾ ਮਤਲਬ ਆ ਕਿ ਤੁਸੀਂ ਸਿਰਫ ਬੰਦੀ ਸਿੰਘਾਂ ਦੇ ਨਾਮ ਦੇ ਉੱਪਰ ਸਿਆਸਤ ਕਰਦੇ ਹੋ ਹੋਰ ਤੁਹਾਨੂੰ ਬੰਦੀ ਸਿੰਘਾਂ ਦਾ ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ ਹੈਗਾ ਕੁਝ ਵੀ ਕੁਝ ਵੀ ਐ ਨਹੀਂਗਾ ਤੁਹਾਨੂੰ ਤੁਸੀਂ ਸਿਰਫ ਆਪਣੀ ਸਿਆਸਤ ਕਰਦੇ ਆ ਜੇ ਇੰਨਾ ਹੀ ਤੁਹਾਨੂੰ ਬੰਦੀ ਸਿੰਘਾਂ ਨਾਲ ਪਿਆਰ ਹੁੰਦਾ ਪਹਿਲਾਂ ਤੁਸੀਂ ਅੰਮ੍ਰਿਤਸਰ ਮੋਰਚਾ ਲਾਇਆ ਉਹੀ ਮੋਰਚਾ ਤੁਸੀਂ ਮੁਹਾਰੀ ਲਾਉਂਦੇ ਜੇ ਤੁਹਾਨੂੰ ਪਿਆਰ ਹੁੰਦਾ ਬੰਦੀ ਸਿੰਘਾਂ ਨਾਲ ਫੇਰ 15 ਅਗਸਤ ਦੀ ਕਾਲ ਦਿੱਤੀ ਹੋਈ ਸੀਗੀ ਸਾਡੇ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਨੇ ਕਿ ਤੁਸੀਂ 15 ਅਗਸਤ ਦੀ ਕਾਲ ਤੇ ਤੁਸੀਂ ਪਹਿਲਾ ਮੋਹਾਲੀ ਜਾਂਦੇ ਫਿਰ ਉੱਥੋਂ ਖੜ ਕੇ 15 ਅਗਸਤ ਦੇ ਉੱਪਰ ਖੜ ਕੇ ਉੱਥੇ ਫਿਰ ਤੁਸੀਂ ਉੱਥੇ ਕਹਿੰਦੇ ਕਿ ਭਾਈ 19 ਤਰੀਕ ਨੂੰ ਆਪਣਾ ਫਰਜ਼ ਸਮਝ ਕੇ ਖਡੂਰ ਸਾਹਿਬ ਦੀ ਪਵਿੱਤਰ ਧਰਤੀ ਤੇ ਪਹੁੰਚੋ ਉੱਥੇ ਖੜ ਕੇ ਤੁਸੀਂ ਇਹ ਗੱਲ ਕਹਿੰਦੇ ਨਾ ਤੁਸੀਂ 15 ਅਗਸਤ ਤੇ ਪਹੁੰਚੇ ਤੇ ਨਾ ਹੀ ਤੁਸੀਂ ਧਰਨਾ ਜਿਹੜਾ ਲਾਉਣਾ ਚਾਹੀਦਾ ਸੀ ਆਪਾਂ ਨੂੰ ਕੌਮੀ ਸਾਬ ਮੋਰਚੇ ਦੇ ਉੱਪਰ ਉਹ ਤੁਸੀਂ ਅੰਬਰਸਰ ਲਾਤਾ ਤੁਸੀਂ ਕਿਹੜੀ ਬੰਦੀ ਸਿੰਘਾਂ ਦੀ ਗੱਲ ਕਰਦੇ ਹੋ ਦੇਖੋ ਜਿਹੜੇ 1.5 ਸਾਲ ਤੋਂ ਅੰਦਰ ਬੈਠੇ ਮੈਂ ਇਹਨਾਂ ਨੂੰ ਬੰਦੀ ਸਿੰਘ ਨਹੀਂ ਗਿਣੂੰਗਾ ਮੈਂ ਇਹਨਾਂ ਨੂੰ ਬੰਦੀ ਸਿੰਘ ਨਹੀਂ ਗਿਣਦਾ ਸਾਡੇ ਲਈ ਜਿਹੜੇ 25 25 30 30 ਸਾਲ ਹੋ ਗਏ ਜਿਨ੍ਹਾਂ ਨੇ ਆਪਣੀ ਸਜ਼ਾ ਤੋਂ ਵੀ ਡਬਲ ਪੂਰੀ ਕਰ ਲਈ ਆ ਸਾਡੇ ਲਈ ਤਾਂ ਉਹ ਬੰਦੀ ਸਿੰਘ ਨੇ ਜਿਹੜੇ 30 30 ਸਾਲ ਪੁਰਾਣੇ ਨੇ ਸਾਡੇ ਲਈ 1.5 ਸਾਲ ਪੁਰਾਣੇ ਬੰਦੀ ਸਿੰਘ ਨਹੀਂ ਹੈਗੇ ਇੱਥੇ ਤਾਂ ਹਰੇਕ ਬੰਦਾ ਕਹਿ ਦੂਗਾ ਭਾਈ ਮੈਂ 2 ਸਾਲ ਕੱਟ ਕੇ ਆ ਮੈਂ ਵੀ ਬੰਦੀ ਸਿੰਘ ਆ ਕੱਲੂ ਕੋ 3 ਸਾਲ ਕੱਟ ਕੇ ਆਊਗਾ ਉਹ ਵੀ ਕਹੇਗਾ ਮੈਂ ਬੰਦੀ ਸਿੰਘ ਆ ਕੋਈ 6 ਮਹੀਨੇ ਕੱਟ ਕੇ ਉਹ ਵੀ ਕਹੇਗਾ ਮੈਂ ਬੰਦੀ ਸਿੰਘ ਆ ਤੁਸੀਂ ਪਰਵਾਸੀ ਬਦਲ ਕੇ ਰੱਖਤੀ ਬੰਦੀ ਸਿੰਘਾਂ ਦੀ ਯਾਰ ਜਿਹੜਾ ਮਾਣ ਜਿਹੜਾ ਰਤਬਾ ਬੰਦੀ ਸਿੰਘਾਂ ਦਾ ਬਣਦਾ ਵਾ 25 25 30 30 ਸਾਲ ਜਿਹੜੇ ਹੋ ਗਏ ਬੈਠੇ ਆ ਉਹਨੂੰ ਜੇਲ੍ਹ ਚ ਜਿਹਨਾਂ ਨੂੰ ਉਹ ਰਤਵਾ ਤੇ ਉਹ ਮਾਣ ਅਸੀਂ ਕਿਸੇ ਹੋਰ ਯਾਰ ਕਿਵੇਂ ਦੇ ਸਕਦੇ ਕਿਸੇ 6 ਮਹੀਨੇ ਜਾਂ 1.5 ਸਾਲ ਵਾਲੇ ਨੂੰ ਬਾਈ ਕਿਵੇਂ ਦੇ ਸਕਦੇ ਹੋ ਯਾਰ ਤੁਸੀਂ ਉਹ ਵੀ ਉਸ ਬੰਦੇ ਨੂੰ ਜਿਹੜਾ ਆਪਣੀ ਗੱਲ ਤੋਂ ਮੁੱਕਰ ਗਿਆ ਯਾਰ ਜਿਹੜਾ ਖਾਲਸਤਾਨ ਬਣਾਉਂਦੀਆਂ ਬੰਦਾ ਗੱਲਾਂ ਕਰਦਾ ਸੀ ਜਿਹੜਾ ਸਿਰ ਦੇਂਦੀਆਂ ਬੰਦਾ ਗੱਲਾਂ ਕਰਦਾ ਸੀ ਉਸੇ ਚੋਂ ਮੁੱਕਰ ਗਿਆ ਹੋਵੇ ਬੰਦਾ ਤੇ ਬਾਅਦ ਚੋਂ ਐਮਪੀ ਬਣ ਗਿਆ ਹੋਵੇ ਤੇ ਬਾਅਦ ਚੋਂ ਫਿਰ ਸਾਰਾ ਕੁਝ ਤੁਸੀਂ ਦੇਖੋ ਹਜੇ ਵੀ ਨੌਜਵਾਨ ਫਿਰ ਇੱਕ ਗੱਲ ਹੋਰ ਦੇਖੋ ਕੱਲ ਸਟੇਜ ਦੇ ਉੱਪਰੋਂ ਫਿਰ ਉਹ ਬੰਦ ਮੁੰਡਿਆਂ ਦੀ ਗੱਲ ਕਿਸੇ ਨੇ ਵੀ ਨਹੀਂ ਕੀਤੀ ਜਿਹੜੇ ਅੰਮ੍ਰਿਤਸਰ ਜੇਲ੍ਹ ਚ ਬੰਦ ਨੇ ਨਜਾਇਜ਼ 551 ਦੇ ਪਰਚੇ ਜਿਹੜੇ ਮੁੰਡੇ ਬੰਦ ਨੇ ਆਪਣੇ ਆਪਣੇ ਅੰਮ੍ਰਿਤਸਰ ਜਿਹੜੇ ਅਮਰਤਪਾਲ ਦੇ ਪਿੱਛੇ ਲੱਗੇ ਸੀ ਉਹਨਾਂ ਦੀ ਵੀ ਗੱਲ ਕਿਸੇ ਨੇ ਨਹੀਂ ਕੀਤੀ ਉਹਨਾਂ ਦੇ ਪਰਿਵਾਰ ਨੂੰ ਕਿਸੇ ਨੇ ਵੀ ਸਟੇਜ ਤੇ ਚੜਾਇਆ ਫਿਰ ਮੈਨੂੰ ਇਹ ਦੱਸੋ ਬੰਦੀ ਸਿੰਘਾਂ ਦੇ ਕਿੰਨੇ ਪਰਿਵਾਰ ਪਹੁੰਚੇ ਉੱਥੇ ਕਿਹਨਾਂ ਨੂੰ ਸਟੇਜ ਤੇ ਚੜਾਇਆ ਇਹਨਾਂ ਨੇ ਮੈਨੂੰ ਦੱਸ ਦੋ ਕਿ ਕਿਹੜਾ ਪਰਿਵਾਰ ਪਹੁੰਚਿਆ ਬੰਦੀ ਸਿੰਘਾਂ ਦਾ ਕਿਹੜਾ ਇੱਕ ਵੀ ਪਰਿਵਾਰ ਪਹੁੰਚਿਆ ਇਹਨਾਂ ਦੇ ਉੱਚ ਮੈਨੂੰ ਦੱਸ ਦੋ ਰੈਲੀ ਦੇ ਵਿੱਚ ਇੱਕ ਵੀ ਪਰਿਵਾਰ ਦੱਸ ਦੋ ਜਿਹਨੇ ਹਾਂ ਵੀ ਖੜ ਕੇ ਉੱਥੇ ਸੰਬੋਧਨ ਕੀਤਾ ਹੋਵੇ ਜਿਹੜੇ ਮੁੰਡੇ ਆਪਣੇ 55 ਦੇ ਪਰਚੇ 'ਚ ਨੇ ਤੁਸੀਂ ਉਹਨਾਂ ਦੀ ਦਿਖਾ ਦਿਓ ਕਿਤੇ ਫੋਟੋ ਲਈ ਹੋਵੇ ਇਹਨਾਂ ਨੇ ਜਿਹੜੇ ਅਮਰਤਪਾਲ ਦੇ ਨਾਲ ਬੰਦ ਨੇ ਉਹਨਾਂ ਦੀ ਦਿਖਾ ਦਿਓ ਕਿਤੇ ਲੱਗੀ ਹੋਣ ਫੋਟੋਆਂ ਉਹੀ ਗੱਲ ਆ ਨਾ ਇੱਕ ਬੰਦੇ ਨੂੰ ਨਾਲ ਤਾਂ ਤੁਸੀਂ ਉਹ ਕਰੋਗੇ ਕੌਮ ਦਾ ਉਹ ਜਥੇਦਾਰ ਇਕੱਲਾ ਬਣਾ ਰਹੇ ਹੋ ਬਿਨਾਂ ਮਤਲਬ ਤੋਂ ਤੁਸੀਂ ਜਿਹੜਾ ਜਥੇਦਾਰ ਤੁਸੀਂ ਤੁਹਾਨੂੰ ਥੋੜਾ ਬਣਾਇਆ ਹੋਇਆ ਵਾ 8 ਲੱਖ ਦੇ 8 ਲੱਖ ਦੇ ਇਕੱਠ ਨੇ ਜਿਹਨੂੰ ਜਥੇਦਾਰ ਬਣਾਇਆ ਭਾਈ ਜਗਤਾਰ ਸਿੰਘ ਹਵਾਰਾ ਨੂੰ ਸਾਡੇ ਲਈ ਉਹ ਜੱਥੇਦਾਰ ਨਹੀਂ ਨਾ ਕਿ ਕੋਈ ਜਾਣਾ ਖਾਣਾ ਉੱਠ ਕੇ ਸਾਡਾ ਜੱਥੇਦਾਰ ਬਣ ਸਕਦਾ ਵਾ ਤੁਹਾਨੂੰ ਮੈਂ ਇੱਕ ਗੱਲ ਸਪਸ਼ਟ ਕਰ ਦਵਾਂ ਉਹ ਨਹੀਂ ਸਾਡੇ ਜੱਥੇਦਾਰ ਐਵੇਂ ਕੋਈ ਜਾਣਾ ਖਾਣਾ ਉੱਠ ਕੇ ਇੱਥੇ ਦੋ ਮਿੱਠੀਆਂ ਗੱਲਾਂ ਕਰਕੇ ਤੇ ਦੋ ਕੁ ਡਰਾਮੇ ਕਰਕੇ ਸਾਡਾ ਜੱਥੇਦਾਰ ਨਹੀਂ ਬਣ ਸਕਦਾ ਸਾਡੇ ਜੱਥੇਦਾਰ ਉਹੀ ਜਾਣੇ ਨੇ ਭਾਈ ਜਗਤਾਰ ਸਿੰਘ ਹਵਾਰਾ ਠੀਕ ਨਹੀਂ ਜੇ ਇੰਨੇ ਹੀ ਦਰਦ ਸੀ ਇਹਨਾਂ ਨੂੰ ਬੰਦੀ ਸਿੰਘਾਂ ਦਾ 15 ਅਗਸਤ ਤੇ ਪਹੁੰਚਦੇ ਫਿਰ ਕਿਉਂ ਨਹੀਂ ਪਹੁੰਚੇ ਫਿਰ ਇਹਨਾਂ ਨੇ ਇੱਕ ਗੱਪੜ ਉੱਥੇ ਉਹ ਕੀਤਾ ਵਾ ਕੀ ਕਹਿੰਦੇ ਹੁੰਦੇ ਨੇ ਉਹਨੂੰ ਕਿ ਅਸੀਂ ਫੇਰ ਅਕਤੂਬਰ ਤੱਕ ਦਾ ਟਾਈਮ ਦਿੰਦੇ ਆ ਸਰਕਾਰ ਨੂੰ ਕਿ ਅਸੀਂ ਸਰਕਾਰਾਂ ਨੂੰ ਅਕਤੂਬਰ ਤੱਕ ਦਾ ਟਾਈਮ ਦਿੰਦੇ ਅਸੀਂ ਫੇਰ ਸੰਘਰਸ਼ ਵਡਾਂਗੇ ਯਾਨੀ ਇਹਦਾ ਮਤਲਬ ਫੇਰ ਮੋਰਚਾ ਲਾਵਾਂਗੇ ਫੇਰ ਮੋਰਚਾ ਚੱਕਿਆ ਕਿਉਂ ਸੀ ਅੰਬਸਰ ਤੋਂ ਤੁਸੀਂ ਜੇ ਮੋਰਚੇ ਹੀ ਦੁਬਾਰਾ ਲਾਉਣਾ ਸੀ ਮੋਰਚਾ ਚੱਕਿਆ ਕਿਉਂ ਕੌਮੀ ਸਾਹਿਬ ਮੋਰਚਾ ਲੱਗਿਆ ਹੋਇਆ ਹੈ ਨਾ ਜਦੋਂ ਦਾ ਪਹਿਲੇ ਦਿਨ ਤੋਂ ਚਾਹੇ ਸੰਗਤ ਘਟ ਗਈ ਵਧ ਗਈ ਘਟ ਗਈ ਵਧ ਗਈ ਪਰ ਉਹ ਆਪਣੀ ਉੱਥੇ ਬੈਠਾ ਵਾ ਕੌਮੀ ਸਾਹਿਬ ਮੋਰਚਾ ਉੱਥੇ ਲੱਗਿਆ ਹੋਇਆ ਵਾ ਇੱਕ ਇੱਕ ਐਵੇਂ ਵੀ ਨਹੀਂ ਹੋਇਆ 1% ਵੀ ਇੱਧਰ ਉੱਧਰ ਨਹੀਂ ਹੋਇਆ ਹੈਗਾ ਤੇ ਤੁਸੀਂ ਅੰਮ੍ਰਿਤਸਰ ਮੋਰਚਾ ਕਿਹਨੂੰ ਪੁੱਛ ਕੇ ਚੱਕ ਲਿਆ ਸੀਗਾ ਫਿਰ ਹੁਣ ਤੁਸੀਂ 1 ਅਕਤੂਬਰ ਦੇ ਵਿੱਚ ਫੇਰ ਦੁਬਾਰਾ ਉਹੀ ਚੀਜ਼ ਕਰਨ ਜਾ ਰਹੇ ਹੋ ਪਤਾ ਵਾ ਕਿ 1 ਅਕਤੂਬਰ ਚ ਲਾਵਾਂਗੇ ਨਵੰਬਰ ਤੱਕ ਲੱਗਿਆ ਰਹੂਗਾ ਤਾਂ ਸੰਪਰਚ ਐਸਜੀਪੀਸੀ ਨੇ ਵੋਟਾਂ ਨੇ ਐਸਜੀਪੀਸੀ ਨੇ ਵੋਟਾਂ ਲੈ ਲਾਂਗੇ ਇਸ ਆਪਣੇ ਧਰਨੇ ਦੇ ਕਰਕੇ ਜਿਹੜਾ ਪਸ਼ ਘਰਛ ਵਿੱਡਾਂਗੇ ਆ ਧਰਨਾ ਤੁੰਨਾ ਲਾ ਲਾਂਗੇ 1 ਮਹੀਨਾ ਲਾ ਕੇ ਅਸੀਂ ਹੀਰੋ ਬਣ ਜਾਾਂਗੇ ਜੀ ਮੁੜ ਕੇ ਸਾਨੂੰ ਐਸਜੀਪੀਸੀ ਦੇ ਵੋਟਾਂ ਵੀ ਪੈ ਜਾਣਗੀਆਂ ਇਸ ਕਰਕੇ ਤੁਸੀਂ ਧਰਨਾ ਲਾਉਣ ਚਾ ਰਹੇ ਹੋ ਅਕਤੂਬਰ ਦੇ ਵਿੱਚ ਜੇ ਤੁਸੀਂ ਦੁਬਾਰਾ ਧਰਨਾ ਹੀ ਲਾਉਣਾ ਸੀ ਪਹਿਲਾਂ ਕਿਉਂ ਚੱਕਿਆ ਤੁਸੀਂ ਧਰਨਾ ਲ ਜਦੋਂ ਵੋਟਾਂ ਆਉਂਦੀਆਂ ਤੁਹਾਨੂੰ ਧਰਨਦੀਆਂ ਜਿਆਦਾ ਆ ਜਾਂਦੀਆਂ ਨੇ ਯਾਰ ਮੈਨੂੰ ਦੱਸੋ ਕੌਮੀ ਸਾਹਿਬ ਮੋਰਚੇ ਤੇ ਕਿੰਨੀ ਕ ਵਾਰ ਗਏ ਨੇ ਇਹ ਜਿਹੜੇ ਧਰਨੇ ਲਾਉਂਦੀਆਂ ਗੱਲਾਂ ਕਰਦੇ ਨੇ ਕਿੰਨਾ ਕ ਉੱਥੇ ਜਾ ਕੇ ਸਮਰਥਨ ਦੇ ਆਏ ਮੈਨੂੰ ਦੱਸ ਦੇਣ ਇਹ ਆਪਣੇ ਸਰਬਜੀਤ ਸਿੰਘ ਖਾਲਸਾ ਦੱਸ ਦੇਣ ਕਿ ਐਮਪੀ ਬਣਨ ਤੋਂ ਬਾਅਦ ਕਿੰਨੀ ਕ ਵਾਰ ਜਾਏ ਉੱਥੇ ਕੌਮੀ ਸਾਹਿਬ ਮੋਰਚੇ ਤੇ ਮੰਨੇ ਅਮਰਤਪਾਲ ਦਾ ਪਰਿਵਾਰ ਨਹੀਂ ਗਿਆ ਪਰ ਸਰਬਜੀਤ ਸਿੰਘ ਖਾਲਸਾ ਨੂੰ ਤਾਂ ਆਉਣਾ ਚਾਹੀਦਾ ਸੀ ਨਾ ਇਹ ਵੀ ਨਹੀਂ ਪਹੁੰਚੇ ਕਿਹੜੇ ਬੰਦੀ ਸਿੰਘਾਂ ਦੀ ਫੇਰ ਗੱਲਾਂ ਕਰਦੇ ਨੇ ਯਾਰ ਠੀਕ ਨਹੀਂ ਪਾਰਟੀ ਬਣਾਓ ਜੰਮ ਕੇ ਬਣਾਓ ਪਰ ਕੌਮ ਨੂੰ ਘਟੋ ਘੜ ਗੁਮਰਾਹ ਨਾ ਕਰੋ ਬੰਦੀ ਸਿੰਘਾਂ ਦੇ ਨਾਮ ਦੇ ਉੱਪਰ ਸਿਆਸਤ ਨਾ ਨਾ ਖੇਡੋ ਯਾਰ ਤੁਸੀਂ ਇੱਕ ਵੀ ਬੰਦੀ ਸਿੰਘਾਂ ਦਾ ਪਰਿਵਾਰ ਦੱਸ ਦਿਓ ਮੈਨੂੰ ਜਿਹੜਾ ਤੁਸੀਂ ਸਟੇਜ ਤੇ ਚੜਾਇਆ ਹੋਵੇ ਸਟੇਜ ਤੇ ਬਿਠਾਇਆ ਹੋਵੇ ਇੱਕ ਵੀ ਪਰਿਵਾਰ ਦੱਸ ਦਿਓ ਜਿਹੜਾ ਤੁਹਾਡੇ ਕੋਲ ਪਹੁੰਚਿਆ ਹੋਵੇ ਕੋਈ ਨਹੀਂ ਪਹੁੰਚਿਆ ਦੂਜੀ ਗੱਲ ਜਿਹੜੇ ਬੰਦੀ ਸਿੰਘ ਸਾਡੇ ਭਾਈ ਗੁਰਦੀਪ ਸਿੰਘ ਖੇੜਾ ਜਿਨ੍ਹਾਂ ਨੇ ਕੌਮ ਲਈ ਕੁਛ ਕੀਤਾ ਵਾ ਜਿਨ੍ਹਾਂ ਨੇ ਏਡੀ ਵੱਡੀ ਕੁਰਬਾਨੀ ਆ ਜਿਨ੍ਹਾਂ ਨੇ ਇੰਨੀ ਲੰਬੀ ਜੇਲ੍ਹ ਕੀਤੀ ਹੈ ਸਾਡੇ ਵਾਸਤੇ ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਜੇਲ੍ਹ 'ਚ ਕੱਟਤੀ ਸਾਡੇ ਪਿੱਛੇ ਤੇ ਉਹ ਜਾ ਕੇ ਆਪਣੇ ਖੜੇ ਨੇ ਸ਼੍ਰੋਮਣੀ ਅਕਾਲੀ ਦਲ ਦੀ ਸਟੇਜ ਤੇ ਉਹਨਾਂ ਨੇ ਸੱਚ ਬੋਲਿਆ ਜੋ ਬੋਲਿਆ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਸਟੇਜ ਤੇ ਸੱਚ ਬੋਲਿਆ ਸ਼ੀਸ਼ਾ ਦਿਖਾਤਾ ਲੋਕਾਂ ਨੂੰ ਉਹਨਾਂ ਨੂੰ ਵੀ ਤੁਸੀਂ ਗਲਤ ਬੋਲਣ ਲੱਗੇ ਹੋਏ ਹੋ ਯਾਰ ਕੋਈ ਸ਼ਰਮ ਨੂੰ ਹੱਥ ਮਾਰ ਲਓ ਯਾਰ ਤੁਸੀਂ ਲੋਕ ਤੁਸੀਂ ਉਹਨਾਂ ਨੂੰ ਵੀ ਥੱਲੇ ਕਮੈਂਟਾਂ 'ਚ ਕੀ ਕੁਝ ਲਿਖਣ ਲੱਗੇ ਹੋਏ ਹੋ ਯਾਰ ਤੋਡੇ ਲਈ ਬਸ ਇੱਕ ਹੀ ਬੰਦਾ ਹੋ ਗਿਆ ਬਸ ਡੇਢ ਸਾਲ ਵਾਲਾ ਜਿਹੜਾ 25 25 30 ਸਾਲ ਵਾਲੇ ਕੁਝ ਨਹੀਂ ਰਹੇ ਤੁਹਾਡੇ ਲਈ ਯਾਰ ਫੇਰ ਦਾ ਮਤਲਬ ਤੁਸੀਂ ਤਾਂ ਫਿਰ ਜੱਥੇਦਾਰ ਭਾਈ ਜਗਤਾਰ ਸਿੰਘ ਵਾਰਾ ਨੂੰ ਵੀ ਕੁਝ ਨਹੀਂ ਸਮਝਦੇ ਹੋਵੋਗੇ ਜਿੱਦਾਂ ਤੁਸੀਂ ਭਾਈ ਗੁਰਦੀਪ ਸਿੰਘ ਖੇੜਾ ਨੂੰ ਲਿਖ ਰਹੇ ਸੀ ਗਲਤ ਮਲਤ ਕਰ ਲ ਕਮੈਂਟਾਂ ਦੇ ਵਿੱਚ ਐਂ ਤੁਸੀਂ ਭਾਈ ਜਗਤਾਰ ਸਿੰਘ ਵਾਰਾ ਨੂੰ ਵੀ ਲਿਖਦੇ ਹੋਵੋਗੇ ਡੇਢ ਸਾਲਾਂ ਦੇ ਪਿੱਛੇ ਲੱਗ ਕੇ ਤੁਸੀਂ ਇਹ ਜਾਨ ਬੁੱਝ ਕੇ ਇਹ ਪਲਾਨ ਕੀਤਾ ਗਿਆ ਸਾਰਾ ਕੁਝ ਹੀ ਕਿ 25 30 ਸਾਲ ਵਾਲਾ ਨੂੰ ਭਲਾ ਦਿੱਤਾ ਜਾਵੇ ਸਿਰਫ ਡੇਢ ਸਾਲ ਵਾਲਾ ਯਾਦ ਰਹਿਣ ਪਰ ਉਹ ਗੱਲ ਕਦੇ ਨਹੀਂ ਹੋਣ ਦਵਾਂਗੇ ਅਸੀਂ ਜਦ ਤੱਕ ਸਾਹ ਚੱਲਦੇ ਨੇ ਉਹ ਗੱਲ ਕਦੇ ਨਹੀਂ ਹੋਣ ਦਵਾਂਗੇ ਅਸੀਂ 30 30 ਸਾਲ ਵਾਲੇ 25 25 ਸਾਲ ਵਾਲੇ ਸਾਡੇ ਦਿਲਾਂ 'ਚ ਬੈਠੇ ਆ ਉਹ ਅਸੀਂ ਜਿਉਂਦੇ ਰੱਖਾਂਗੇ ساری ਜ਼ਿੰਦਗੀ ਜਦ ਤੱਕ ਸਾਡੇ ਸਾਹ ਚੱਲਦੇ ਨੇ ਉਹਨਾਂ ਨੂੰ ਜਿਉਂਦੇ ਰੱਖਾਂਗੇ ਤੁਸੀਂ ਤਾਂ ਕਦੋਂ ਦੇ ਮਾਰਤੇ ਆ ਉਹਨਾਂ ਨੂੰ ਕਦੋਂ ਤਾਂ ਮਾਰਤਾ ਜਿਉਂਦੇ ਜੀ ਤੁਸੀਂ ਉਹਨਾਂ ਨੂੰ ਮਾਰ ਕੇ ਰੱਖਤਾ ਆ ਕੱਲ ਲੱਗੇ ਰਿਹਾ ਸੀ ਸਾਰਾ ਕੁਝ ਸਟੇਜ ਤੇ ਪਤਾ ਕਿੰਨਾ ਕੁ ਤੁਹਾਨੂੰ ਬੰਦੀ ਸਿੰਘਾਂ ਨਾਲ ਪਿਆਰ ਆ ਭਾਈ ਗੁਰਦੀਪ ਸਿੰਘ ਖੇੜਾ ਜਾ ਕੇ ਸ਼੍ਰੋਮਣੀ ਕਾਲੀ ਦਲ ਦੀ ਸਟੇਜ ਤੇ ਜੇ ਸੱਚ ਬੋਲ ਪਏ ਤੁਸੀਂ ਉਹਨਾਂ ਨੂੰ ਥੱਲੇ ਗਲਤ ਬਲਤ ਲਿਖਣ ਲੱਗ ਗਏ ਗਾਲਾਂ ਕੱਢਣ ਲੱਗ ਗਏ ਜਿਵੇਂ ਭਾਈ ਅਵਤਾਰ ਸਿੰਘ ਖੰਡਾ ਦੇ ਮਾਤਾ ਜੀ ਨੂੰ ਤੁਸੀਂ ਗਲਤ ਟਾਰਗੇਟ ਕਰ ਰਹੇ ਸੀ ਇਹ ਕਨੇ ਕੱਲ ਭਾਈ ਗੁਰਦੀਪ ਸਿੰਘ ਖੇੜਾ ਨੂੰ ਤੁਸੀਂ ਟਾਰਗੇਟ ਕਰਨ ਲੱਗੇ ਹੋਏ ਸੀ ਕੋਈ ਸ਼ਰਮ ਨੂੰ ਹੱਥ ਮਾਰ ਲਓ ਯਾਰ ਅਗਲੇ ਸੱਚੀ ਬੋਲਿਆ ਨਾ ਤੁਹਾਡੇ ਆਪਣੇ ਇਸੇ ਕੌਮਲੀ ਉਹਨਾਂ ਨੇ ਜੇਲ ਕੱਟੀ ਹੈ ਕੋਈ ਆਪਣੇ ਪਰਸਨਲ ਨਹੀਂ ਕੱਟੀ ਉਹਨਾਂ ਦੇ ਵਿਚਾਰ ਸੁਣ ਲੈਣੇ ਸੀ ਉਹਨਾਂ ਨੇ ਇਹ ਵੀ ਕਿਹਾ ਕਿ ਇੱਥੇ 1.5 ਸਾਲ ਵਾਲੇ ਲੇਲੜੀਆਂ ਕੱਢ ਰਹੇ ਨੇ ਲੇਲੜੀਆਂ ਕਿ ਡੇਢ ਸਾਲ ਆਲੇ ਲੇਲੜੀਆਂ ਕੱਢ ਰਹੇ ਨੇ ਅੱਜ ਸਰਕਾਰਾਂ ਦੀਆਂ ਲੇਲੜੀਆਂ ਠੀਕ ਨਹੀਂ ਕਹਿੰਦੇ ਜਿਹੜੇ ਸਿਰ ਦੇ ਨਹੀਂ ਗੱਲਾਂ ਕਰਦੇ ਸੀ ਜਿਹੜੇ ਕਹਿੰਦੇ ਸੀ ਖਾਲਿਸਤਾਨ ਬਣਾਉਣਾ ਤੇ ਜਿਹੜੇ ਕਹਿੰਦੇ ਸੀ ਆਪਣੇ ਜਵਾਕਾਂ ਨੂੰ ਕਹਿੰਦੇ ਆਜੋ ਆਪਾਂ ਸਿਰ ਦੇਣ ਦੀ ਲੋੜ ਆ ਆਜੋ ਸਿਰ ਕਿੱਥੇ ਪਸਾ ਲਿਆ ਉਹਨਾਂ ਨੂੰ ਜਾ ਕੇ ਕੁਰਸੀ ਦੇ ਵਿੱਚ ਉਹਨਾਂ ਸ਼ਰਿਆਮ ਕਿਹਾ ਸਟੇਜ ਤੇ ਖੜ ਕੇ ਕੋਈ ਹੈ ਕਿਸੇ ਕੋਲ ਜਵਾਬ ਉਹਨਾਂ ਦੀ ਗੱਲਾਂ ਦਾ ਤਾਂ ਨਾਲ ਖੜੋ ਉੱਥੇ ਪਹੁੰਚੋ ਦੋ ਪੁੱਛੋ ਉਹਨਾਂ ਨੂੰ